ਜੀ, ਸਾਡੇ ਬਜ਼ੁਰਗ ਸਾਡਾ ਮਾਣ, ਇਹ ਇਹ ਜਿਹੜਾ ਹੈਗਾ ਵਿਸ਼ੇਸ਼ ਉਪਰਾਲਾ ਹੈ ਜੀ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ।
ਆਈਡੀਆ ਥੱਲੇ ਕਰੋ।
ਅ, ਸਾਡੇ ਮੰਤਰੀ ਆ ਜੀ ਡਾਕਟਰ ਬਲਜੀਤ ਜੀ ਮੇਰੇ ਕੋਲ, ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਔਰ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਲੋਕਾਂ ਦੇ ਡੋਰ ਸਟੈਪ ਤੱਕ ਲੈ ਕੇ ਸਾਰੀਆਂ ਸਰਵਿਸਿਜ਼। ਇਹਦੇ ਵਿੱਚ ਜਿੰਨੇ ਸੱਠ ਸੱਠ ਪਲੱਸ ਆ, ਵੈਸੇ ਇਹਦੇ ਵਿੱਚ ਯੰਗ ਬੰਦੇ ਵੀ ਆਏ ਆ, ਅ, ਬੜੀ ਅੱਛੀ ਗੱਲ ਹੈ। ਔਰ ਜਿਹੜੀ ਆ ਔਰਤਾਂ ਦੀ ਜਿਹੜੀ ਗਿਣਤੀ ਆ, ਉਹ ਤੁਸੀਂ ਦੇਖ ਲਿਓ ਵੀ ਓਵਰਵੈਲਮਿੰਗ ਹੈ, ਅੱਸੀ ਅੱਸੀ ਪਚਾਸੀ ਪਰਸੈਂਟ ਔਰਤਾਂ ਆਈਆਂ ਔਰ ਮੈਨੂੰ ਲੱਗਦਾ ਵੀ ਸੈਂਕੜੇ ਤੋਂ ਵੀ ਉੱਪਰ ਹਜ਼ਾਰਾਂ ਦੀ ਗਿਣਤੀ ਇੱਥੇ ਪਹੁੰਚ ਗਈ ਹੈ।
ਨਹੀਂ ਬਣਦੇ।
ਤਿੱਪਲੀ ਦੇ ਵਿੱਚ ਬਹੁਤ ਰਸ਼ ਹੈ ਲੋਕਾਂ ਦਾ ਔਰ ਲੋਕ ਸਾਰੇ ਆਪਣੇ ਚੈੱਕਅਪ ਵੀ ਕਰਾ ਰਹੇ ਆ, ਬਲੱਡ ਪ੍ਰੈਸ਼ਰ, ਸ਼ੂਗਰ, ਗੋਡਿਆਂ ਦਾ, ਦੰਦਾਂ ਦਾ ਔਰ ਸਾਰੇ ਸਿਸਟਮ ਜਿਹੜੇ ਹੈਗੇ ਆ ਇਹਦੇ ਚ ਐਲੋਪੈਥੀ, ਆਯੁਰਵੈਦਾ, ਹੋਮਿਓਪੈਥੀ, ਔਰ ਲੋਕਾਂ ਦੇ ਸਾਰੇ ਚੈੱਕਅਪ ਵੀ ਹੋ ਰਹੇ ਆ, ਉਹਨਾਂ ਨੂੰ ਦਵਾਈ ਵੀ ਦਿੱਤੀ ਜਾ ਰਹੀ ਹੈ ਮੌਕੇ ਦੇ ਉੱਤੇ ਔਰ ਨਾਲ ਯੋਗਾ ਵੀ ਸਿਖਾਇਆ ਜਾ ਰਿਹਾ, ਜਾਣਕਾਰੀ ਵੀ ਦਿੱਤੀ ਜਾ ਰਹੀ ਹੈ।
ਤੇ ਇੱਕ ਮੈਂ ਰਾਹੁਲ ਜੀ ਨੂੰ ਵੀ ਕਿਹਾ, ਪੀਜੀਆਈ ਐਕਸੈਪਟ ਨਹੀਂ ਕਰ ਰਹੀ ਹੈ, ਦਸ ਕੁ ਜਿਹੜੇ ਦਸ ਲੱਖ ਵਾਲੇ ਆ, ਚੈੱਕ ਕਰੋ। ਹਾਂ, ਕਰਾਓ। ਤੇ ਉਹਨਾਂ ਦਾ ਵੀ ਕਰਾਓ ਤੇ ਚੈੱਕ
ਇਹ ਬੜਾ ਅੱਛਾ ਉਪਰਾਲਾ ਜੀ ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਪੰਜਾਬ ਸਰਕਾਰ ਦਾ, ਕਿ ਜਿਹੜੇ ਸਾਡੇ ਬਜ਼ੁਰਗ ਹੈ ਉਹ ਅ, ਇਹਦਾ ਇੱਕ ਮੈਸੇਜ ਵੀ ਜਾਂਦਾ ਯੰਗਰ ਜਨਰੇਸ਼ਨ ਦੇ ਵਿੱਚ ਵੀ ਸਾਡੇ ਜਿਹੜੇ ਬਜ਼ੁਰਗ ਹੈ, ਅਸੀਂ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਇੱਥੇ ਤੱਕ ਪਹੁੰਚੇ ਹਾਂ ਤੇ ਸਾਡੇ ਜਿਹੜੇ ਬੱਚੇ ਆ ਸਾਡੇ, ਉਹ ਵੀ ਬਹੁਤ ਇੰਪੋਰਟੈਂਟ ਹੈ। ਤੇ ਇਹਦੇ 'ਚ ਖੁਸ਼ੀ ਦੀ ਗੱਲ ਇਹ ਆ ਵੀ ਜਿਹੜੇ ਜ਼ਿਆਦਾ ਬਜ਼ੁਰਗ ਆਏ, ਉਹਨਾਂ ਦੇ ਬੱਚੇ ਨਾਲ ਹੈਗੇ ਆ।
ਅਫਸਰ ਸਾਹਿਬ ਆ ਜਿਹੜੇ ਸਾਡੇ ਐਕਟਿਵ, ਉਹਨਾਂ ਨੂੰ ਤੁਸੀਂ ਕਹੋ ਕਿ ਉਹ ਨਾਲ ਜਾ ਕੇ ਤੁਹਾਡੇ ਕਾਰਡ ਬਣਾ ਕੇ ਸਿਹਤ ਦੇ ਕਾਰਡ ਬਣਾਉਣੇ ਆ ਸਾਰਿਆਂ ਦੇ।
ਕਿਸੇ ਦਾ ਪੁੱਤਰ ਹੈ, ਕਿਸੇ ਦੀ ਪੋਤੀ ਆ, ਦੋਹਤਾ ਦੋਹਤੀ ਜਾਂਦੀ ਆ, ਬੱਚੇ ਨੂੰ ਘਰੇ ਲੈ ਕੇ ਆਏ ਆ। ਇਹਦੇ ਨਾਲ ਇੱਕ ਫੈਮਿਲੀ ਬੌਂਡ ਵੀ ਸਟਰੋਂਗ ਹੋਏਗਾ ਔਰ ਅ, ਜਿਹੜੇ ਸਾਡੇ ਬਜ਼ੁਰਗ ਆ, ਉਹ ਮਾਣ ਮਹਿਸੂਸ ਕਰ ਰਹੇ ਆ ਵੀ ਸਾਨੂੰ ਕੋਈ ਪੁੱਛ- ਜਿਹੜੇ ਪਹਿਲੀ ਵਾਰੀ ਸਰਕਾਰ ਆ ਜਿਹਨੇ ਸਾਡਾ ਇਸ ਤਰ੍ਹਾਂ ਸਾਡਾ ਸਾਡਾ ਹਾਲ ਪੁੱਛਿਆ, ਸਾਡਾ ਮਤਲਬ ਅ, ਕਰ ਰਿਹਾ।
ਇੱਕ ਗੱਲ ਮੈਂ ਹੋਰ ਕਹਿਣੀ ਹੈ ਜੀ, ਤੇ ਨੋਟ ਕਰ ਲਓ।
ਔਰ ਦਸ ਜਿਹੜਾ ਲੱਖ ਦਾ ਬੀਮਾ ਹੈਗਾ, ਉਹਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ ਔਰ ਲੋਕ ਇੱਕ ਸੈਂਸ ਆਫ ਸਿਕਿਉਰਿਟੀ ਜਿਹੜੀ ਹੈ ਲੋਕਾਂ ਦੇ ਵਿੱਚ ਆਈ ਹੈ।
ਡਾਕਟਰ ਸਾਹਿਬ, ਰਜਿੰਦਰਾ ਹਸਪਤਾਲ ਦੇ ਵਿੱਚ ਕੁਝ ਸਵਾਲ ਖੜੇ ਕਰ ਰਹੇ ਨੇ ਕਿ ਦਵਾਈਆਂ ਨਹੀਂ ਮਿਲਦੀਆਂ ਪਈਆਂ ਹੈਗੀਆਂ ਕਈ ਲੋਕ।
ਦੇਖੋ, ਉਹਦੇ 'ਚ ਦੋ ਕ- ਦੋ ਤਿੰਨ ਕੰਪੋਨੈਂਟ ਹੈ। ਇੱਕ ਤਾਂ ਹੈਗਾ ਸਾਡੀ ਜਿਹੜੀ ਫ੍ਰੀ ਡਰੱਗ ਇਨੀਸ਼ੀਏਟਿਵ ਹੈ, ਉਹ ਸਾਡੇ ਜਿਹੜੇ ਆਮ ਆਦਮੀ ਕਲੀਨਿਕ ਹੈ, ਜਿੱਥੋਂ ਹੁਣ ਤੱਕ ਸਾਢੇ ਪੰਜ ਕਰੋੜ ਤੋਂ ਜ਼ਿਆਦਾ ਲੋਕ ਇਲਾਜ ਕਰਾ ਚੁੱਕੇ ਆ, ਉੱਥੇ ਸਾਰੀ ਦਵਾਈ ਫ੍ਰੀ ਮਿਲ ਰਹੀ ਹੈ। ਜਿਹੜੀ ਸਾਡੀ ਸੈਕੰਡਰੀ ਕੇਅਰ ਹੈ, ਉਹਦੇ ਵਿੱਚ ਜਿਹੜਾ ਹੈਗਾ ਅ, ਸਾਰੀ ਦਵਾਈ ਫ੍ਰੀ ਮਿਲ ਰਹੀ ਹੈ, ਜਿਹਦੇ 'ਚ ਜ਼ਿਲ੍ਹਾ ਹਸਪਤਾਲ, ਸਬ ਡਿਵੀਜ਼ਨ ਹਸਪਤਾਲ ਤੇ ਕਮਿਊਨਿਟੀ ਹੈਲਥ ਸੈਂਟਰ ਆਉਂਦੇ ਆ। ਤੀਜਾ ਹੈਗਾ ਟਰਸ਼ਰੀ ਕੇਅਰ, ਜਿਵੇਂ ਰਜਿੰਦਰਾ ਹਸਪਤਾਲ ਹੈ, ਉਹਦੇ 'ਚ ਸਾਡੇ ਬੰਦੇ ਪੰਜਾਬ ਤੋਂ ਬਾਹਰੋਂ ਵੀ ਬਹੁਤ ਆਉਂਦੇ ਆ। ਉਹਦੇ 'ਚ ਓਪੀਡੀ ਦੀ ਮੈਡੀਸਨ ਫ੍ਰੀ ਨਹੀਂ ਹੈ, ਲੇਕਿਨ ਹੁਣ ਜਿਹੜੇ ਪੰਜਾਬ ਦੇ ਜਿਹੜੇ ਇਨਡੋਰ ਹੈ, ਚਾਹੇ ਕੋਈ ਐਮਰਜੈਂਸੀ ਹੋਵੇ, ਕਿਸੇ ਵਾਰਡ 'ਚ ਆਪਰੇਸ਼ਨ ਹੋਣਾ, ਕਿਸੇ ਦੀ ਡਿਲੀਵਰੀ ਹੋਣੀ ਹੈ, ਸਰਜਰੀਅਨ ਹੋਣਾ, ਜਿਹੜਾ ਗੋਡਿਆਂ ਦਾ ਆਪਰੇਸ਼ਨ ਹੋਣਾ, ਉਹਦੇ ਲਈ ਸਾਰੇ ਟੈਸਟ, ਸਾਰੇ ਡਾਇਗਨੋਸਟਿਕ, ਸਾਰੇ ਜਿਹੜੀਆਂ ਦਵਾਈਆਂ ਔਰ ਸਾਰਾ ਜਿੰਨਾ ਇਨਡੋਰ ਦਾ ਸਾਰਾ ਖਰਚਾ ਉਹਦੇ ਲਈ ਫ੍ਰੀ ਆ। ਜਿਹੜੀ ਦਸ ਲੱਖ ਦਾ ਆਪਣਾ ਕਾਰਡ ਬਣਾ ਕੇ ਲੈ ਜਾਓ, ਉੱਥੇ ਮੌਕੇ ਤੇ ਕਾਰਡ ਬਣਦਾ। ਹੁਣ ਪੰਜਾਬ ਦੇ ਲੋਕ ਇਹ ਨਹੀਂ ਕਹਿ ਸਕਦੇ। ਹਾਂ, ਜਿਹੜੇ ਪੰਜਾਬ ਤੋਂ ਬਾਹਰੋਂ ਆਏ ਆ, ਉਹਨਾਂ ਨੂੰ ਦਵਾਈ ਖਰੀਦਣੀ ਪਏਗੀ। ਉਹਨਾਂ ਦਾ ਵੀ ਅਸੀਂ ਇਲਾਜ ਕਰ ਰਹੇ ਹਾਂ, ਉਹਨਾਂ ਨੂੰ ਦਵਾਈ ਖਰੀਦਣੀ ਪਏਗੀ।
ਡਾਕਟਰ ਸਾਹਿਬ, ਇਹ ਬੀਜੇਪੀ ਲਗਾਤਾਰ ਹੀ ਟਿੱਪਣੀਆਂ ਕਰ ਰਹੀ ਹੈ ਕਿ ਪ- ਜੇ ਰਵਨੀਤ ਬਿੱਟੂ ਗੱਦਾਰ ਕਿਹਾ ਜਾ ਰਿਹਾ ਤੇ ਅ, ਡਾਕਟਰ ਗਾਂਧੀ ਕੀ ਨੇ?
ਦੇਖੋ, ਅਹ, ਜਦੋਂ ਆਪਾਂ ਕੋਈ ਬੰਦਾ ਗੱਲ ਕਰਦਾ ਨਾ ਜੀ, ਉਹਦੀ ਜੇ ਭਾਸ਼ਾ ਠੀਕ ਨਾ ਹੋਵੇ, ਅਸੀਂ ਉਹਨੂੰ ਕਹਿੰਦੇ ਆ ਵੀ ਤੂੰ ਅਨਪਾਰਲੀਮੈਂਟਰੀ ਭਾਸ਼ਾ ਨਹੀਂ ਵਰਤਣੀ।
ਮੈਨੂੰ ਤਾਂ ਹੈਰਾਨੀ ਆ ਵੀ ਕਾਂਗਰਸ ਐਡੀ ਪੁਰਾਣੀ ਬੰਦੇ ਆ ਔਰ ਇਹਨਾਂ ਦੇ ਬੰਦੇ ਚਾਹੇ ਚਾਹੇ ਇਹਨਾਂ ਦੇ ਬਿੱਟੂ ਜੀ ਹੋਣ, ਚਾਹੇ ਬਾਜਵਾ ਜੀ ਹੋਣ, ਇਹਨਾਂ ਦੇ ਮਤਲਬ ਸਾਰੀ ਉਮਰ ਲੰਘ ਗਈ ਪੋਲਿਟਿਕਸ ਦੇ ਵਿੱਚ। ਇਹ ਤਿੰਨ ਤਿੰਨ ਚਾਰ ਚਾਰ ਵਾਰੀ ਐਮਪੀ, ਐਮਐਲਏ, ਮਿਨਿਸਟਰ ਰਹਿ ਚੁੱਕੇ ਆ ਔਰ ਸਿਰਫ ਤੇ ਸਿਰਫ ਬਦਜ਼ੁਬਾਨੀ ਕਰਦੇ ਆ। ਜਿਹੜੀ ਪੋਲੀਟੀਸ਼ੀਅਨ ਨੂੰ ਗੱਲ ਕਰਨੀ ਚਾਹੀਦੀ ਹੈ, ਜੇ ਤੁਸੀਂ ਸਰਕਾਰ ਨੂੰ ਕ੍ਰਿਟਿਸਾਈਜ਼ ਕਰਨਾ ਤਾਂ ਸਰਕਾਰ ਦੀਆਂ ਪਾਲਿਸੀਜ਼ ਨੂੰ ਕ੍ਰਿਟਿਸਾਈਜ਼ ਕਰੋ, ਸਰਕਾਰ ਦੇ ਕੰਮ ਨੂੰ ਕ੍ਰਿਟਿਸਾਈਜ਼ ਕਰੋ, ਉਹਦੇ ਵਿੱਚ ਕੋਈ ਨੁਕਸ ਲੱਭੋ। ਉਹ ਇਹਨਾਂ ਨੂੰ ਲੱਭਦਾ ਨਹੀਂ ਜੀ। ਐਜੂਕੇਸ਼ਨ ਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਆ, ਹੈਲਥ ਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਆ, ਨੌਕਰੀਆਂ ਦੇਣ 'ਚ ਪੰਜਾਬ ਪਹਿਲੇ ਨੰਬਰ ਤੇ ਆ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣ ਲਈ, ਸਿੱਧੀ ਬਿਜਾਈ ਦੇ ਪੈਸੇ ਦੇਣ ਲਈ ਪੰਜਾਬ ਪਹਿਲੇ ਨੰਬਰ 'ਚ ਆ। ਟੋਲ ਪਲਾਜ਼ਾ ਇਹ ਲਾਉਂਦੇ ਹੁੰਦੇ ਸੀ, ਅਸੀਂ ਉਹਨਾਂ ਨੂੰ ਖਤਮ ਕਰ ਰਹੇ ਹਾਂ। ਸੋ ਇਹ ਗਵਰਨਮੈਂਟ ਦੀ ਕਿਸੇ ਵੀ ਪਾਲਿਸੀ ਨੂੰ ਕ੍ਰਿਟਿਸਾਈਜ਼ ਨਹੀਂ ਕਰ ਪਾ ਰਹੇ ਤੇ ਇਸ ਕਰਕੇ ਫਿਰ ਹੁਣ ਇਹ ਮਤਲਬ ਜਿਵੇਂ ਹੁੰਦਾ ਨਾ ਵੀ ਜਿਵੇਂ ਜਿਹੜਾ ਬੰਦਾ ਹੁੰਦਾ ਫਿਰ ਉਹ ਕੱਪੜੇ ਪਾੜਨ ਤੇ ਆ ਜਾਂਦਾ, ਇਹ ਹੁਣ ਕੱਪੜੇ ਪਾੜਨ ਤੇ ਆ ਗਿਆ। ਬਹੁਤ ਮਾੜੀ ਗੱਲ ਹੈ ਜੋ ਇਹਨਾਂ ਨੇ ਬਿਆਨ ਦਿੱਤਾ ਬਾਜਵਾ ਜੀ ਨੇ, ਜੋ ਇਹਨਾਂ ਦੇ ਪ੍ਰਧਾਨ ਨੇ ਬਿਆਨ ਦਿੱਤਾ, ਉਸ ਤੋਂ ਵੀ ਮਾੜਾ ਜੀ।
ਕੱਲ ਪ੍ਰੋਟੈਸਟ ਕੀਤਾ ਗਿਆ ਹੈ ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਦੇ ਖਿਲਾਫ।
ਦੇਖੋ, ਅਹ ਕਾਂਗਰਸ ਦੇ ਖਿਲਾਫ ਨਹੀਂ, ਉਹ ਬਾਜਵਾ ਜੀ ਔਰ ਜਿਹੜੇ ਉਹਨਾਂ ਦੇ ਕੈਪਟਨ ਆਪਣੇ ਅਮਰਿੰਦਰ ਸਿੰਘ ਜੀ, ਰਾਜਾ ਅਮਰਿੰਦਰ ਸਿੰਘ, ਉਹਨਾਂ ਦੀ ਬਦਜ਼ੁਬਾਨੀ ਦੇ ਖਿਲਾਫ, ਐਜ਼ ਪਰ ਸੇ ਪਾਰਟੀ ਦੇ ਖਿਲਾਫ ਪ੍ਰੋਸੈਸ਼ਨ ਸਾਡਾ ਪ੍ਰੋਟੈਸਟ ਨਹੀਂ ਹੈ। ਇਹ ਉਹ ਇਹਨਾਂ ਦੇ ਖਿਲਾਫ ਵੀ ਪ੍ਰੋਟੈਸਟ ਨਹੀਂ ਹੈ, ਇਹਨਾਂ ਦੀ ਬਦਜ਼ੁਬਾਨੀ ਦੇ ਖਿਲਾਫ ਹੈ। ਉਹ ਮੈਨੂੰ ਲੱਗਦਾ ਉਹ ਤਾਂ ਤੁਸੀਂ ਵੀ ਸਾਰੇ ਸਮਝਦੇ ਹੋ। ਮਤਲਬ ਕੋਈ ਕਿਸੇ ਬੰਦੇ ਨੇ ਵੀ, ਮੈਂ ਜਿੰਨੇ ਮੀਡੀਆ ਤੇ ਡਿਸਕਸ਼ਨ ਸੁਣੀ ਆ, ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਇਹ ਬੋਲਬਾਣੀ ਤਾਂ ਅਨਐਕਸੈਪਟੇਬਲ ਹੈ, ਇਹ ਤਾਂ ਬਹੁਤ ਮਾੜੀ ਗੱਲ
ਸਰ, ਇੱਕ ਨਾ ਡੀ ਐਡਿਕਸ਼ਨ ਪ੍ਰੋਗਰਾਮ ਦੇ ਵਿੱਚ ਦੋ ਹਜ਼ਾਰ ਪੱਚੀ ਰੂਲਸ ਅਮੈਂਡਮੈਂਟ ਕੀਤੇ ਗਏ ਆ ਸਰ, ਉਹ ਲਾਗੂ ਹੋ ਗਏ?
ਹੈ। ਤਕਰੀਬਨ ਤਕਰੀਬਨ ਹੋ ਗਿਆ ਜੀ। ਅਸੀਂ ਤਾਂ ਉਸ ਤੋਂ ਇੱਕ ਸਟੈਪ ਅੱਗੇ ਚੱਲਦੇ ਹਾਂ, ਅਸੀਂ ਉਹਨੂੰ ਡੀਕ੍ਰਿਮੀਨਲਾਈਜ਼ ਕਰਤਾ। ਪਹਿਲੀ ਸਟੇਟ ਹੈ ਜਿਹਨੇ ਡੀਕ੍ਰਿਮੀਨਲਾਈਜ਼ ਕੀਤਾ। ਪਹਿਲੀ ਸਟੇਟ ਹੈ ਜਿਹੜੀ ਕਿ ਕਹਿ ਰਹੀ ਹੈ ਵੀ ਖਾਲੀ ਡੀ ਐਡਿਕਸ਼ਨ ਕਰਨਾ ਸਫੀਸ਼ੀਐਂਟ ਨਹੀਂ ਹੈ, ਉਹਦੇ ਨਾਲ ਸਕਿੱਲ ਡਿਵੈਲਪਮੈਂਟ ਹੋਣੀ ਚਾਹੀਦੀ ਆ, ਇੰਪਲੋਇਮੈਂਟ ਜਨਰੇਸ਼ਨ ਹੋਣੀ ਚਾਹੀਦੀ ਆ, ਉਹਦੇ ਨਾਲ ਲਿੰਕਡ ਹੋਣਾ ਚਾਹੀਦਾ। ਸੋ ਇਹ ਅਸੀਂ ਬਹੁਤ ਸਾਰੇ ਨਵੇਂ ਇਨੀਸ਼ੀਏਟਿਵ ਲਏ ਆ, ਕਾਉਂਸਲਰਸ ਰੱਖ ਰਹੇ ਆ, ਜੇਲ੍ਹਾਂ ਦੇ ਵਿੱਚ ਸ਼ੁਰੂ ਕਰ ਰਹੇ ਹਾਂ ਅਸੀਂ ਹੁਣ ਜਿਹੜੇ ਹਾਰਡ ਕੋਰ।
ਜੀ ਸਰ, ਇਹ ਨਿੱਜੀ ਹਸਪਤਾਲਾਂ ਨੂੰ ਖੋਲ੍ਹਣ ਲਈ ਨਵੇਂ ਲਾਇਸੈਂਸ ਵੀ ਜਾਰੀ ਕੀਤੇ ਜਾ ਰਹੇ ਨੇ?
ਨਹੀਂ, ਨਿੱਜੀ ਹਸਪਤਾਲਾਂ ਦੇ ਪ- ਪੰਜਾਬ ਵਾਸਤੇ ਅੱਜ ਦੀ ਡੇਟ ਦੇ ਵਿੱਚ ਕੋਈ ਲਾਇਸੈਂਸ ਨਹੀਂ ਚਾਹੀਦਾ। ਅ, ਉਹਨਾਂ ਨੂੰ ਸਿਰਫ ਆਪਣੀ ਜਿਹੜੀ ਉਹਨਾਂ ਨੇ ਸਾਰਾ ਖਰਚਾ ਆਪ ਕਰਨਾ ਹੁੰਦਾ, ਡਾਕਟਰ ਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੁੰਦੀ। ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਲਾਇਸੈਂਸ ਨਹੀਂ ਹੈ। ਜਿਹੜੇ ਨਿੱਜੀ ਹਸਪਤਾਲ ਹੈ, ਉਹਦੇ ਵਿੱਚ ਅਸੀਂ ਅ, ਜਿਹੜੇ ਐਂਟਰਪ੍ਰੈਨਿਓਰ ਹੈਗੇ ਆ, ਅ, ਬਹੁਤ ਸਾਰੇ ਮੈਡੀਕਲ ਕਾਲਜ ਖੋਲ੍ਹ ਰਹੇ ਆ ਪਬਲਿਕ ਸੈਕਟਰ ਦੇ ਵਿੱਚ, ਬਹੁਤ ਸਾਰੇ ਅ, ਜਿਹੜੇ ਵੱਡੇ ਵੱਡੇ ਹਸਪਤਾਲ ਆ ਰਹੇ ਆ। ਉਹ ਜਿਹੜੀ ਸਾਡੀ ਗਵਰਨਮੈਂਟ ਦੀ ਜਿਹੜੀ ਲਿਬਰਲਾਈਜ਼ ਪਾਲਿਸੀ ਆ, ਉਹਦਾ ਰਿਜ਼ਲਟ ਹੈ ਕਿ ਉਹਦੇ ਚ ਇਨਵੈਸਟਮੈਂਟ ਹੈਲਥ ਸੈਕਟਰ ਦੇ ਵਿੱਚ ਬਹੁਤ ਆ ਰਹੀ ਹੈ। ਮੈਡੀਕਲ ਕਾਲਜਸ ਆ ਰਹੇ ਆ, ਨਵੇਂ ਹਸਪਤਾਲ ਆ ਰਹੇ ਆ। ਅਸੀਂ ਆਪਣੇ ਹਸਪਤਾਲ ਨੂੰ ਪ੍ਰਾਈਵੇਟ ਦੇ ਬਰਾਬਰ ਦਾ ਬਣਾ ਰਹੇ ਆ। ਸਾਡਾ ਜਿਹੜਾ Punjab Institute of Liver and Biliary Sciences ਹੈ, ਉਹ ਇੱਕੋ ਹੀ ਸਰਕਾਰੀ ਹਸਪਤਾਲ ਹੈ ਜਿਹਦੇ ਵਿੱਚ ਲਿਵਰ ਟ੍ਰਾਂਸਪਲਾਂਟ ਸ਼ੁਰੂ ਹੋ ਗਿਆ। ਬਹੁਤ ਜਲਦੀ ਅਸੀਂ ਕਿਡਨੀ ਟ੍ਰਾਂਸਪਲਾਂਟ ਸ਼ੁਰੂ ਕਰਨ ਜਾ ਰਹੇ ਹਾਂ। ਇਸੇ ਤਰ੍ਹਾਂ ਲੇਡੀਜ਼ ਨੂੰ ਜਿਹੜਾ ਹੈਗਾ, ਜਿਹਨਾਂ ਦੇ ਬੱਚਾ ਨਹੀਂ ਹੁੰਦਾ, ਆਈਵੀਐਫ ਹੈ, ਉਸ ਉਹ ਗਵਰਨਮੈਂਟ ਸੈਕਟਰ 'ਚ ਨਹੀਂ ਹੁੰਦਾ। ਉਹ ਵੀ ਮੇਰੀ ਕੋਸ਼ਿਸ਼ ਹੈ ਵੀ ਜਿਹੜਾ ਵੀ ਅਸੀਂ- ਜਿਹੜੇ ਸਰਕਾਰੀ ਹਸਪਤਾਲ ਹੈ, ਉਹ ਪ੍ਰਾਈਵੇਟ ਤੋਂ ਮਤਲਬ ਕਿਸੇ ਵੀ ਤਰੀਕੇ ਨਾਲ ਘਟੀਆ ਨਹੀਂ ਹੋਣੇ ਚਾਹੀਦੇ, ਬਰਾਬਰ ਹੋਣੇ ਚਾਹੀਦੇ।
ਠੀਕ।